ਜਿਹੜਾ ਧਰਮ ਪੁੱਛ ਕੇ ਜਿਹੜੀ ਅ, ਗੋਲੀਆਂ ਮਾਰੀਆਂ, ਮੁੰਡੇ ਮਾਰੇ ਵਿਚਾਰੇ ਵੀ ਧੀਆਂ ਭੈਣਾਂ ਦੇ ਜਿਹੜੇ ਸੁਹਾਗ ਉਜਾੜੇ ਆ, ਉਹ ਬੜੇ ਕਾਇਰਾਨਾ ਹਰਕਤ ਸੀਗੀ। ਉਹਦੇ ਵਾਸਤੇ ਬਈ ਸਾਨੂੰ ਆਪਣੇ ਸਾਨੂੰ ਵੀ ਅਫਸੋਸ ਹੈ ਵੀ
ਉਹ ਜੰਗ ਹੈ ਨਹੀਂ ਹੈ ਤਾਂ ਕੁਛ ਨਹੀਂ ਪਤਾ। ਇਹ ਤਾਂ ਮੀਡੀਆ ਦੀ ਖਬਰਾਂ ਫੈਲੀ ਜਾਂਦੀ ਹੈ, ਲੋਕੀ ਡਰੀ ਜਾਂਦੇ ਆ, ਲੋਕੀ ਪਿੰਡਾਂ 'ਚ ਭੱਜੀ ਜਾਂਦੇ ਆ। ਇਸ ਟਾਈਮ ਮਾਹੌਲ ਬਹੁਤ ਜ਼ਿਆਦਾ ਆਮ ਆਮ ਆਦਮੀ ਮਰਦਾ।
ਲੋਕੀ ਛੱਛੋ ਪੰਜ ਨੇ ਵੀ ਕੀ ਹੋਣਾ, ਕੀ ਨਹੀਂ ਹੋਣਾ, ਕੀ ਹੋਣਾ, ਨਹੀਂ ਹੋਣਾ। ਤੇ ਪਬਲਿਕ ਦਾ ਵੀ, ਪਾਰਟੀਆਂ ਦਾ ਵੀ ਅ, ਸਰਕਾਰ ਤੇ ਬੜਾ ਪ੍ਰੈਸ਼ਰ ਸੀਗਾ ਕਿ ਵੀ ਤੁਸੀਂ ਕੋਈ ਨਾ ਕੋਈ ਐਸਾ ਹਮਲਾ ਕਰੋ, ਜਵਾਬੀ ਕਾਰਵਾਈ ਕਰੋ ਜਿਹੜੀ ਜ਼ਰੂਰੀ ਹੈ। ਸੋ ਇਹਨਾਂ ਨੇ ਕੀਤੀ ਹੈ।
ਉਹ ਤਾਂ ਬਹੁਤ ਜ਼ਰੂਰੀ ਹੈ।
ਧਰਮ ਪੁੱਛ ਕੇ ਗੋਲੀ ਮਾਰੀ ਹੈ, ਪੁੱਛਣਾ ਚਾਹੀਦਾ ਕਿ ਧਰਮ ਕਿਹੜਾ ਹੁੰਦਾ ਹੁਣ ਪੁੱਛ।
ਇੱਦਾਂ ਨਹੀਂ, ਧਰਮ ਪੁੱਟ ਕੇ ਅਸੀਂ ਨਹੀਂ ਕਹਿੰਦੇ, ਜਿਹੜਾ ਬੰਦਾ ਜਿਹੜਾ ਇਹ ਹਮਲਾ ਹੋਇਆ ਉਹਦਾ ਤਾਂ ਜਵਾਬ ਦੇਣਾ ਚਾਹੀਦਾ, ਅਸੀਂ ਇਹ ਕਹਿੰਦੇ ਆ।
ਸਹੀ ਹੈ ਜਾਂ ਵਧੀਆ, ਉਹਦਾ ਅਸੀਂ ਤਾਂ ਦੁਕਾਨਦਾਰ ਹੋਣ ਦੇ ਨਾਤੇ ਅਸੀਂ ਆਪਣਾ ਦੇਖਦੇ ਹਾਂ ਕਿ ਤੁਸੀਂ ਸਾਡਾ ਵਪਾਰ ਵਧਿਆ ਜਾਂ ਘਟਿਆ। ਤੇ ਅਲਟੀਮੇਟਲੀ ਅਸੀਂ ਇਹੀ ਤੁਹਾਨੂੰ ਡਿਕਲੇਅਰ ਕਰ ਸਕਦੇ ਹਾਂ ਕਿ ਸਾਡਾ ਵਪਾਰ ਫਿਲਹਾਲ ਜਿਹੜਾ ਪੰਜ ਦਸ ਪੰਦਰਾਂ ਦਿਨਾਂ ਤੋਂ ਘਟਿਆ ਵਾ।
ਦੇਖੋ ਜੀ, ਜਿੱਦਾਂ ਦਾ ਅਨਾਉਂਸ ਹੋ ਰਿਹਾ, ਮੌਕ ਡਰਿਲ ਲੱਗ ਰਹੇ ਆ, ਕੁਝ ਵੀ ਹੈ ਵੀ ਸਾਇਰਨ ਹੋਵੇਗਾ, ਰਾਸ਼ਨ ਵਗੈਰਾ ਲੋਕੀ ਘੱਟ ਘਰਾਂ 'ਚ ਇਕੱਠਾ ਕਰ ਰਹੇ, ਪਰ ਬੇਵਕੂਫੀ ਹੈ, ਇੱਦਾਂ ਦਾ ਕੁਝ ਕਰਨਾ ਨਹੀਂ ਚਾਹੀਦਾ। ਹਾਲੇ ਕੋਈ ਵੀ ਇੱਦਾਂ ਦਾ ਮਾਹੌਲ ਨਹੀਂ ਹੈ। ਆਮ ਮੁਲਾਜ਼ਮ ਹੈ ਜਿਹੜਾ, ਜਨਤਾ ਨੌਕਰੀ ਕਰਦੀ ਪਈ ਹੈ, ਕੋਈ ਦਿਹਾੜੀਦਾਰ ਆ, ਕੋਈ ਕਿੱਦਾਂ ਦਾ, ਅਗਲਾ ਰੋਜ਼ ਕਮਾਏਗਾ ਤਾਂ ਖਾਏਗਾ ਬਸ।
ਪਾਕਿਸਤਾਨ ਅਤੇ ਭਾਰਤ ਦੇ ਮਾਹੌਲ ਨੂੰ ਦੇਖਦੇ ਹੋਏ ਇਸ ਦੇ ਉੱਤੇ ਵਪਾਰੀਆਂ ਤੇ ਕੀ ਅਸਰ ਪਏਗਾ? ਜੇਕਰ ਕੱਲ੍ਹ ਨੂੰ ਇਹੋ ਜਿਹਾ ਜੰਗ ਦਾ ਮਾਹੌਲ ਬਣਦਾ ਵੈ ਤੇ ਵਪਾਰ ਤੇ ਕੀ ਅਸਰ ਪਏਗਾ? ਕੀ ਇਕਨੋਮੀ ਨਹੀਂ ਅ, ਥੱਲੇ ਡੁੱਬੇਗੀ? ਇਸ ਦੇ ਰਿਗਾਰਡਿੰਗ ਅਸੀਂ ਇਹ ਵਪਾਰੀਆਂ ਦੇ ਨਾਲ ਗੱਲਬਾਤ ਕਰਾਂਗੇ, ਅ, ਵਪਾਰੀਆਂ ਦਾ ਕੀ ਕਹਿਣਾ ਵਾ, ਕਿਉਂਕਿ ਅ, ਕਰੋਨਾ ਕਾਲ ਦੇ ਟਾਈਮ ਤੇ ਅ, ਕਾਫੀ ਜਰਾ ਅਮ, ਅ, ਧੰਦਾ ਜਿਹੜਾ ਕੀ ਹੈ ਡਾਊਨ ਕਾਫੀ ਹੋ ਗਿਆ ਸੀਗਾ ਤੇ ਕਾਫੀ ਜ਼ਿਆਦਾ ਵਪਾਰੀਆਂ ਨੂੰ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਉਸ ਦੇ ਰਿਗਾਰਡਿੰਗ ਚੱਲਦੇ ਹੀ ਉਹਨਾਂ ਨੇ ਹੌਲੀ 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 ਜਿਹੜਾ ਕੀ ਆ ਆਪਣਾ ਅਪ ਹੋਣਾ ਸ਼ੁਰੂ ਕੀਤਾ ਹੈ। ਪਰ ਹੁਣ ਜੰਗ ਦੀ ਸਥਿਤੀ ਜਿਹੜੀ ਕੀ ਹੈ ਅ, ਤਣਾਅਪੂਰਨ ਦਿਖਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਦੇ ਰਿਗਾਰਡਿੰਗ ਹੁਣ ਵਪਾਰੀਆਂ ਦੇ ਨਾਲ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਇਸ ਜੰਗ ਨੂੰ ਦੇਖਦੇ ਨੇ, ਕੀ ਜੰਗ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ ਹੈ, ਕਿ ਜਿਹੜੇ ਅ, ਧਰਮ ਪੁੱਛ ਕੇ ਜਿਹੜਾ ਕੀ ਆ ਗੋਲੀ ਮਾਰੀ ਗਈ ਹੈ, ਕਿ ਉਹਨਾਂ ਦਾ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਨਹੀਂ ਮਿਲਣਾ ਚਾਹੀਦਾ। ਮੇਰੇ ਨਾਲ ਅ, ਸ਼ਹਿਰੀ ਜੀ ਹੈਗੇ ਨੇ ਜੋ ਕਿ ਅ, ਅ, ਵਪਾਰੀ ਨੇ, ਅ, ਬੈਗਾਂ ਦਾ ਕੰਮ ਕਰਦੇ ਨੇ। ਅ, ਸ਼ਹਿਰੀ ਜੀ, ਕਿਸ ਤਰ੍ਹਾਂ ਦੇਖਦੇ ਹੋ ਅ, ਇੱਕ ਪਾਕਿਸਤਾਨ ਦੇ ਵੱਲੋਂ ਅ, ਸ- ਅ, ਪਾਕਿਸਤਾਨ ਅਤੇ ਭਾਰਤ ਵਿੱਚ ਤਣਾਅਪੂਰਨ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਵਾ, ਉਸ ਤੋਂ ਬਾਅਦ ਕੁਝ ਆਤੰਕੀਵਾਦੀਆਂ ਨੇ ਪਹਿਲਗਾਮ ਦੇ ਵਿੱਚ ਧਰਮ ਪੁੱਛ ਕੇ ਗੋਲੀ ਮਾਰੀ ਗਈ ਤੇ ਉਸ ਤੋਂ ਬਾਅਦ ਭਾਰਤ ਨੇ ਵੀ ਮੂੰਹ ਤੋੜ ਜਵਾਬ ਦਿੱਤਾ ਆਪਰੇਸ਼ਨ ਸਿੰਦੂਰ ਚਲਾ ਕੇ, ਜਿਨ੍ਹਾਂ ਦੇ ਸੁਹਾਗ ਉਜੜ ਗਏ, ਉਹਨਾਂ ਨੂੰ ਇਨਸਾਫ ਦਵਾਇਆ। ਕੀ ਲੱਗਦਾ ਹੁਣ ਆਉਣ ਅੱਗੇ ਅ, ਤਣਾਅਪੂਰਨ ਲੱਗਦੀ ਵੀ ਹੈ, ਅ, ਜ- ਜੰਗ ਦਾ ਮੈਦਾਨ ਦਿਖਦਾ ਵਾ ਕਿਤੇ ਕਿਤੇ?
ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਦਸ ਪੰਦਰਾਂ ਦਿਨ ਪਹਿਲਾਂ ਇਹਨਾਂ ਨੇ ਜਿਹੜਾ ਧਰਮ ਪੁੱਛ ਕੇ ਜਿਹੜੀ ਅ, ਗੋਲੀਆਂ ਮਾਰੀਆਂ, ਮੁੰਡੇ ਮਾਰੇ ਵਿਚਾਰੇ ਵੀ ਧੀਆਂ ਭੈਣਾਂ ਦੇ ਜਿਹੜੇ ਸੁਹਾਗ ਉਜਾੜੇ ਆ, ਉਹ ਬੜੇ ਕਾਇਰਾਨਾ ਹਰਕਤ ਸੀਗੀ। ਉਹਦੇ ਵਾਸਤੇ ਬਈ ਸਾਨੂੰ ਆਪਣੇ ਸਾਨੂੰ ਵੀ ਅਫਸੋਸ ਹੈ ਵੀ ਵਿਚਾਰੀਆਂ ਦੇ ਵੀ ਕਈ ਤਾਂ ਇੱਦਾਂ ਦੀਆਂ ਸੀ ਜਿਹੜੇ ਹੁਣ ਦੋ ਚਾਰ ਦਿਨ ਪਹਿਲਾਂ ਜਿਨ੍ਹਾਂ ਦਾ ਵਿਆਹ ਸੀਗਾ, ਉਹਨਾਂ ਦੇ ਘਰ ਵਾਲੇ ਮਰ ਗਏ। ਉਹਦੇ ਲਈ ਸਾਨੂੰ ਜਿੱਦਾਂ ਅਫਸੋਸ ਹੈ ਤੇ ਉਦਾਂ ਹੀ ਲਾਹਨਤ ਹੈ ਪਾਕਿਸਤਾਨ ਦੇ ਉੱਪਰ ਵੀ ਜਿਹੜੀ ਇੱਦਾਂ ਦੀ ਕਾਇਰਾਨਾ ਹਰਕਤ ਜਿਹੜਾ ਉਹ ਕਰਦਾ। ਤੇ ਹੁਣ ਜਿਹੜਾ ਉਸ ਤੋਂ ਅੱਗੇ ਆ ਕੇ ਵੀ ਇਹ ਜਿਹੜਾ ਸਟ੍ਰਾਈਕ ਕੀਤੀ ਆ ਵੀ ਸੌ ਕਿਲੋਮੀਟਰ ਅੰਦਰ ਜਾ ਕੇ ਵੀ ਪਾਕਿਸਤਾਨ ਦੇ ਅੰਦਰ ਜਿਹੜੇ ਬੰਬ ਵਗੈਰਾ ਸਿੱਟੇ ਆ, ਆਤੰਕਵਾਦੀ ਜਿਹੜੇ ਟਿਕਾਣੇ ਸੀ ਉਹਨਾਂ ਨੂੰ ਮਾਰਿਆ ਵਾ, ਇਹਨਾਂ ਨੇ ਕੀਤਾ, ਵਧੀਆ ਕੀਤਾ ਵਾ। ਇਹ ਹੋਣਾ ਚਾਹੀਦਾ ਟਾਈਮ ਟਾਈਮ ਤੇ ਇਸ ਤਰ੍ਹਾਂ ਦਾ ਮਤਲਬ ਜਿਹੜਾ ਸਟ੍ਰਾਈਕ ਹੈ, ਸਟ੍ਰਾਈਕ ਹੈ ਕਰਨੀ ਚਾਹੀਦੀ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੇ ਬਾਕੀ ਤੁਸੀਂ ਕਾਰੋਬਾਰ ਦੀ ਗੱਲ ਕੀਤੀ ਹੈ, ਕਾਰੋਬਾਰ ਤਾਂ ਜਿੱਦਣ ਦਾ ਉੱਥੇ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਉਦੋਂ ਤੋਂ ਹੀ ਥੋੜਾ ਕਾਰੋਬਾਰ ਦੇ ਉੱਤੇ ਮਾੜਾ ਮੋਟਾ ਫਰਕ ਪੈ ਗਿਆ ਤੇ ਲੋਕੀ ਥੋੜਾ ਜਿਹਾ ਮਾਹੌਲ ਜਿਹੜਾ ਵਾ ਅਨਸਰਟਨਿਟੀ ਦਾ ਮਾਹੌਲ ਹੈ, ਲੋਕੀ ਛੱਛੋ ਪੰਜ ਨੇ ਵੀ ਕੀ ਹੋਣਾ ਕੀ ਨਹੀਂ ਹੋਣਾ, ਕੀ ਹੋਣਾ ਨਹੀਂ ਹੋਣਾ। ਤੇ ਪਬਲਿਕ ਦਾ ਵੀ, ਪਾਰਟੀਆਂ ਦਾ ਵੀ ਸਰਕਾਰ ਤੇ ਬੜਾ ਪ੍ਰੈਸ਼ਰ ਸੀਗਾ ਕਿ ਵੀ ਤੁਸੀਂ ਕੋਈ ਨਾ ਕੋਈ ਐਸਾ ਹਮਲਾ ਕਰੋ, ਜਵਾਬੀ ਕਾਰਵਾਈ ਕਰੋ ਜਿਹੜੀ ਜ਼ਰੂਰੀ ਹੈ। ਸੋ ਇਹਨਾਂ ਨੇ ਕੀਤੀ ਆ। ਤੇ ਬਾਕੀ ਰਹਿ ਗਈ ਤੁਸੀਂ ਗੱਲ ਕੀਤੀ ਵੀ ਜੰਗ ਦਾ ਮਾਹੌਲ, ਜੰਗ ਤਾਂ ਇੱਕ ਤਰੀਕੇ ਦੇ ਨਾਲ ਤਾਂ ਅੰਸ਼ਿਕ ਰੂਪ ਦੇ ਵਿੱਚ ਤਾਂ ਲੱਗ ਗਈ ਹੈ, ਕਿਉਂਕਿ ਇਹਨਾਂ ਨੇ ਉਧਰ ਅਟੈਕ ਕੀਤਾ ਤੇ ਉਹਨਾਂ ਨੇ ਵੀ ਪੁੰਛ ਔਰ ਉਰੀ ਦੇ ਵਿੱਚ ਅਟੈਕ ਕੀਤਾ ਵਾ, ਵੀ ਕੁਝ ਬੰਦੇ ਮਰ ਗਏ, ਕੁਝ ਪਾਠੀ ਸਿੰਘ ਮਰ ਗਏ, ਗੁਰਦੁਆਰੇ ਤੇ ਅਟੈਕ ਹੋਇਆ ਵਾ, ਕੋਈ ਗੁਰਦੁਆਰੇ ਦੀ ਬਿਲਡਿੰਗ ਵੀ ਢਹਿ ਗਈ ਸ਼ਾਇਦ, ਤੇ ਕੁਛ ਉਹਨਾਂ ਨੇ ਵੀ ਆਪਣੇ ਵੱਲੋਂ ਕੀਤਾ ਵਾ। ਤੇ ਇਹ ਹੈ ਵੀ ਅਗਰ ਇਹ ਕਾਰਵਾਈ ਅੱਗੇ ਵੱਧਦੀ ਹੈ ਚਾਹੇ ਇੰਡੀਆ ਵੱਲੋਂ ਜਾਂ ਪਾਕਿਸਤਾਨ ਵੱਲੋਂ, ਤੇ ਉਹਦੇ ਨਾਲ ਮਾਹੌਲ ਖਰਾਬ ਜ਼ਰੂਰ ਹੋਊਗਾ ਤੇ ਨੁਕਸਾਨ ਤਾਂ ਹੋਊਗਾ ਜੀ।
ਅੱਛਾ ਸ਼ਰੀ ਜੀ, ਅ, ਵਪਾਰ ਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ ਅਸੀਂ। ਵਪਾਰ ਕਿਸ ਤਰ੍ਹਾਂ ਰਹੇਗਾ, ਕਿਉਂਕਿ ਕਰੋਨਾ ਕਾਲ ਤੋਂ ਅਸੀਂ ਪਹਿਲੇ ਹੀ ਜੂਝ ਰਹੇ ਆ ਰਹੇ ਹਾਂ ਵਪਾਰ ਤੋਂ, ਕਾਫੀ ਡਾਊਨ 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 ਜਾਈ ਜਾਂਦਾ ਪਿਆ। ਉਸ ਤੋਂ ਬਾਅਦ ਹਾਲਾਤ ਲਾਅ ਐਂਡ ਆਰਡਰ ਪੰਜਾਬ ਦੇ ਖਰਾਬ ਹੋ ਰਹੇ ਸੀਗੇ, ਉਸ ਨੂੰ ਦੇਖਦੇ ਹੋਏ ਭਗਵੰਤ ਮਾਨ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ, ਉਸ ਤੋਂ ਬਾਅਦ ਕ੍ਰਾਈਮ ਨੂੰ ਵੀ ਥੰਮ ਪਾਉਂਦੀ ਨਜ਼ਰ ਆਈ।
ਜੀ ਜੀ
ਹੁਣ ਹੁਣ ਤਣਾਅਪੂਰਨ ਮਾਹੌਲ ਚੱਲ ਰਿਹਾ ਵਾ ਦੋ ਦੇਸ਼ਾਂ ਦੇ ਵਿੱਚ, ਇਸ ਨੂੰ ਅ, ਪੰਜਾਬ ਜਾਂ ਭਾਰਤ ਕਿਸ ਤਰ੍ਹਾਂ ਝੇਲ ਪਾਏਗਾ ਵਪਾਰ ਦੇ ਵਿੱਚ?
ਜੀ ਹਾਂਜੀ।
ਵਪਾਰ ਦੇ ਵਿੱਚ ਅਸੀਂ ਗੱਲ ਕਰ ਲਈਏ।
ਵਪਾਰ ਦਾ ਵੈਸੇ ਹੀ ਥੋੜਾ ਬਹੁਤਾ ਡਾਊਨ ਹੋ ਰਿਹਾ ਵਾ। ਕੁਝ ਜਿਹੜੀਆਂ ਨੀਤੀਆਂ ਨੇ ਗੌਰਮੈਂਟ ਦੀਆਂ ਆਨਲਾਈਨ ਜਿਹਨੂੰ ਆਪਾਂ ਕਹਿ ਦਿੰਦੇ, ਉਹਦੇ ਨਾਲ ਵੀ ਜਿਹੜਾ ਆਮ ਵਪਾਰੀ ਆ ਉਹਨੂੰ ਬਹੁਤ ਨੁਕਸਾਨ ਹੋਇਆ, ਬਹੁਤ ਘਾਟਾ, ਪਹਿਲੇ ਉਹ ਘਾਟੇ 'ਚ ਚੱਲ ਰਹੇ ਆ। ਦੂਸਰਾ ਅਗਰ ਮੰਨ ਲਓ ਕਿ ਲੜਾਈ ਲੱਗਦੀ ਹੈ ਤਾਂ ਲੋਕਾਂ ਦਾ ਹੁਣ ਇਸ ਟਾਈਮ ਤੁਸੀਂ ਅਗਰ ਬਾਜ਼ਾਰ ਦੇ 'ਚ ਨਿਗਾਹ ਮਾਰੋਗੇ, ਆਪਣਾ ਕੈਮਰਾ ਘੁਮਾਓਗੇ, ਤੁਹਾਨੂੰ ਬਾਜ਼ਾਰ 'ਚ ਰੌਣਕ ਬਹੁਤ ਘੱਟ ਨਜ਼ਰ ਆਏਗੀ। ਵੀਹ ਪਰਸੈਂਟ ਲੋਕ ਜਿਹੜੇ ਆ ਉਹ ਬਾਜ਼ਾਰ 'ਚ ਹੈਗੇ, ਬਾਕੀ ਬਾਜ਼ਾਰ ਖਾਲੀ ਆ। ਠੀਕ ਹੈ ਜੀ। ਉਹਦਾ ਸਿੱਧਾ ਸਿੱਧਾ ਜਿਹੜਾ ਅਸਰ ਇਹੀ ਹੈ ਵੀ ਵਪਾਰੀਆਂ ਦੇ ਉੱਪਰ ਅਸਰ ਪੈਣਾ, ਵਪਾਰ ਘਟੂਗਾ, ਕਾਰੋਬਾਰ ਘਟੂਗਾ।
ਹੂੰ ਹੂੰ
ਲੇਕਿਨ ਜਿਹੜੇ ਖਰਚੇ ਆ ਦੁਕਾਨਦਾਰਾਂ ਦੇ, ਕਈ ਕਿਰਾਏ ਤੇ ਦੁਕਾਨਾਂ ਦੇ ਆ ਜਾਂ ਕਈਆਂ ਦੇ ਕੋਲ ਮੁਲਾਜ਼ਮ, ਕਿਸੇ ਕੋਲ ਦੋ ਮੁਲਾਜ਼ਮ ਹੈ, ਕਿਸੇ ਕੋਲ ਦਸ ਮੁਲਾਜ਼ਮ ਹੈ, ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਉਨੀਆਂ ਹੀ ਪੈਣੀਆਂ, ਉਨੀ ਸੇਮ ਟੂ ਸੇਮ ਬਿਜਲੀ ਦਾ ਬਿੱਲ ਵੀ ਉਨਾ ਹੀ ਆਉਣਾ, ਖਰਚੇ ਉਹੀ ਰਹਿਣੇ।
ਲੇਕਿਨ ਅਗਰ ਆਮਦਨ ਘਟੇਗੀ ਤਾਂ ਫਿਰ ਇਕਨੋਮੀ ਤੇ ਵੀ ਅਸਰ ਹੋਊਗਾ, ਲੋਕਾਂ ਦੀ ਜੇਬ ਤੇ ਵੀ ਅਸਰ ਹੋਊਗਾ, ਉਹਨਾਂ ਦੀ ਬਾਇੰਗ ਪਾਵਰ ਵੀ ਘਟੇਗੀ, ਵਪਾਰੀਆਂ ਦੀ ਵੀ ਬਾਇੰਗ ਪਾਵਰ ਘਟੇਗੀ।
ਹੂੰ ਹੂੰ
ਅਗਰ ਅੱਜ ਅਸੀਂ ਵਧੀਆ ਦਿਹਾੜੀ ਬਣਾ ਕੇ ਜਾਂਦੇ ਹਾਂ ਤੇ ਅਸੀਂ ਆਪਦੇ ਘਰੇ ਜਾਂਦੇ ਜਾਂਦੇ ਵੀ ਕੋਈ ਸਮਾਨ ਲੈ ਕੇ ਜਾਂਦੇ ਹਾਂ ਵੀ ਕੋਈ ਨਹੀਂ ਜੀ, ਸਾਡੀ ਜੇਬ 'ਚ ਪੈਸੇ ਹੈਗੇ ਆ, ਅਸੀਂ ਇਹ ਸਮਾਨ ਖਰੀਦੀਏ।
ਹੂੰ ਹੂੰ ਹੂੰ
ਅਗਰ ਆਮ ਵਪਾਰੀ ਵੀ ਖਾਲੀ ਜੇਬ ਲੈ ਕੇ ਘਰ ਜਾਊਗਾ ਤੇ ਉਹ ਕੋਈ ਅੱਗੋਂ ਖਰਚਾ ਵੀ ਨਹੀਂ ਕਰੂਗਾ।
ਹੂੰ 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 ਅੱਛਾ, ਅ, ਕਿੰਨੀ ਕੁ ਇਕਨੋਮੀ ਜਾਂ ਜੀਡੀਪੀ ਘਟੀ ਹੈ ਜਾਂ ਤੁਹਾਡੇ ਅ, ਦੁਕਾਨਦਾਰ ਦੇ ਵਿੱਚ ਕਿੰਨੇ ਕੁ ਜਿਹੜੇ ਗ੍ਰਾਹਕਾਂ ਦਾ ਆਣਾ ਬੰਦ ਹੋਇਆ ਵਾ?
ਅਸਰ ਸਾਰੇ ਪਾਸੇ ਹੋਣਾ ਜੀ। ਜੀਡੀਪੀ ਵਗੈਰਾ ਤਾਂ ਇਹ ਨਾ ਆਮ ਬੰਦੇ ਦੇ ਵੱਸ ਦਾ ਕੰਮ ਨਹੀਂ, ਇਹ ਤਾਂ ਅੰਕੜੇ ਉਂਕੜੇ ਦੱਸਦੇ ਹੁੰਦੇ ਨੇ ਵੀ ਕੋਈ ਜੀ ਜੀਡੀਪੀ ਘਟੀ ਹੈ ਜਾਂ ਵਧੀ ਹੈ। ਉਹਦਾ ਅਸੀਂ ਤਾਂ ਦੁਕਾਨਦਾਰ ਹੋਣ ਦੇ ਨਾਤੇ ਅਸੀਂ ਆਪਣਾ ਦੇਖਦੇ ਹਾਂ ਕਿ ਤੁਸੀਂ ਸਾਡਾ ਵਪਾਰ ਵਧਿਆ ਜਾਂ ਘਟਿਆ, ਤੇ ਅਲਟੀਮੇਟਲੀ ਅਸੀਂ ਇਹੀ ਤੁਹਾਨੂੰ ਡਿਕਲੇਅਰ ਕਰ ਸਕਦੇ ਹਾਂ ਕਿ ਸਾਡਾ ਵਪਾਰ ਫਿਲਹਾਲ ਜਿਹੜਾ ਪੰਜ ਦਸ ਪੰਦਰਾਂ ਦਿਨਾਂ ਤੋਂ ਘਟਿਆ ਵਾ, ਔਰ ਹੁਣ ਦੋ ਤਿੰਨ ਦਿਨਾਂ ਤੋਂ ਤਾਂ ਬਹੁਤ ਘਟਿਆ।
ਹੂੰ ਹੂੰ ਘਟਿਆ, ਬਹੁਤ ਘਟਿਆ।
ਹਾਂ ਹਾਂ।
ਠੀਕ ਹੈ, ਤਾਂ ਬਿਲਕੁਲ ਇਹ ਕਿਤੇ ਨਾ ਕਿਤੇ ਦੋ ਦੇਸ਼ਾਂ ਦੇ ਵਿੱਚ ਤਣਾਅਪੂਰਨ ਮਾਹੌਲ ਜਿਹੜਾ ਕੀ ਹੈ, ਜੰਗ ਦਾ ਅਖਾੜਾ ਦੇਖਣ ਨੂੰ ਜਿਹੜਾ ਕੀ ਹੈ ਮਿਲਦਾ ਪਿਆ, ਖਬਰਾਂ ਵੀ ਨਸ਼ਰ ਹੋ ਰਹੀਆਂ। ਅ, ਸਰ, ਕਿਸ ਤਰ੍ਹਾਂ ਦੇਖਦੇ ਹੋ, ਦੋ ਦੇਸ਼ਾਂ ਦੇ ਵਿੱਚ ਤਣਾਅਪੂਰਨ ਮਾਹੌਲ ਹੈ ਤੇ ਇਸ ਨੂੰ ਲੈ ਕੇ ਵਪਾਰੀ ਤੇ ਅਤੇ ਗਾਹਕ ਦੇ ਵਿੱਚ ਅ, ਕਿਤੇ ਨਾ ਕਿਤੇ ਫਾਸਲਾ ਆ ਆ ਸਕਦਾ ਵਾ ਜਾਂ ਆ ਪਾ ਰਿਹਾ ਵਾ?
ਦੇਖੋ ਜੀ, ਜੰਗ ਦਾ ਜਿਹੜਾ ਮਾਹੌਲ ਬਣਿਆ ਉਹਦੇ ਤਾਂ ਸਾਰਾ ਅਸਰ ਜਨਤਾ ਦੀ ਜੇਬ ਤੇ ਪੈ ਰਿਹਾ, ਕਿਉਂਕਿ ਵਪਾਰ ਬਿਲਕੁਲ ਜ਼ੀਰੋ ਹੋ ਗਿਆ, ਬਾਜ਼ਾਰ ਦੇ ਵਿੱਚ ਗ੍ਰਾਹਕ ਨਜ਼ਰ ਨਹੀਂ ਆ ਰਿਹਾ।
ਹੂੰ
ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ।
ਹੂੰ
ਇਸ ਚੀਜ਼ ਦਾ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ।
ਹੂੰ ਅੱਛਾ, ਤੁਸੀਂ ਅ, ਇੱਕ ਚਲੋ ਕਸਟਮਰ ਬਣ ਕੇ ਇੱਥੇ ਆਏ ਹੋ ਤੇ ਇਹ ਕਿਤੇ ਨਾ ਕਿਤੇ ਤੁਸੀਂ ਅੱਜ ਹੀ ਜਿਹੜਾ ਕੀ ਆ ਸਮਾਨ ਲੈ ਲਓਗੇ ਜਾਂ ਜਾਂ ਰਾਸ਼ਨ ਦੀ ਜੇਕਰ ਗੱਲ ਕਰੀਏ, ਰਾਸ਼ਨ ਲੈਣਾ ਵੀ ਬੜਾ ਕਾਫੀ ਜ਼ਰੂਰੀ ਹੈ ਜੇਕਰ ਅੱਗੇ ਜਾ ਕੇ ਤਣਾਅਪੂਰਨ ਮਾਹੌਲ ਬਣਦਾ, ਸਾਇਰਨ ਜਿਵੇਂ ਮੌਕ ਡਰਿੱਲਾਂ ਹੋ ਰਹੀਆਂ ਨੇ, ਰਿਹਰਸਲਾਂ ਹੋ ਰਹੀਆਂ ਨੇ।
ਦੇਖੋ ਜੀ, ਜਿੱਦਾਂ ਦਾ ਅਨਾਉਂਸ ਹੋ ਰਿਹਾ, ਮੌਕ ਡਰਿਲ ਲੱਗ ਰਹੇ ਆ, ਕੁਝ ਵੀ ਹੈ ਵੀ ਸਾਇਰਨ ਹੋਵੇਗਾ, ਰਾਸ਼ਨ ਵਗੈਰਾ ਲੋਕੀ ਘੱਟ ਘਰਾਂ 'ਚ ਇਕੱਠਾ ਕਰ ਰਹੇ, ਪਰ ਬੇਵਕੂਫੀ ਹੈ, ਇੱਦਾਂ ਦਾ ਕੁਝ ਕਰਨਾ ਨਹੀਂ ਚਾਹੀਦਾ। ਹਾਲੇ ਕੋਈ ਵੀ ਇੱਦਾਂ ਦਾ ਮਾਹੌਲ ਨਹੀਂ ਹੈਗਾ।
ਹੂੰ ਲੱਗਦਾ ਕਿਤੇ ਨਾ ਕਿਤੇ ਤਣਾਅਪੂਰਨ ਮਾਹੌਲ ਬਣ ਬਣੂਗਾ, ਜੰਗ ਦਾ ਅਖਾੜਾ ਬਣੇਗਾ।
ਜੰਗ ਤਾਂ ਸਟਾਰਟ ਹੋ ਹੀ ਗਈ ਹੈ, ਸਟਾਰਟ ਤਾਂ ਹੋ ਹੀ ਗਈ, ਸਾਰੇ ਦੇਖਦੇ ਪਏ ਆ। ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਪਾਕਿਸਤਾਨ ਤੇ ਅਟੈਕ ਹੋਇਆ, ਪਾਕਿਸਤਾਨ ਨੇ ਇੱਧਰ ਅਟੈਕ ਕੀਤਾ।
ਹੂੰ ਅੱਛਾ, ਲੱਗਦਾ ਕਿਤੇ ਨਾ ਕਿਤੇ ਨੁਕਸਾਨ ਕਿਹਨੂੰ ਝੇਲਣਾ ਪਏਗਾ?
ਆਮ ਜਨਤਾ ਨੂੰ ਜੀ।
ਆਮ ਜਨਤਾ। ਆਮ ਜਨਤਾ। ਕਿਤੇ ਨਾ ਕਿਤੇ ਲੱਗਦਾ ਕਿ ਸਰਕਾਰ ਨੂੰ ਕੁਝ ਇਹੋ ਜਿਹਾ ਕੁਝ ਕਰਨਾ ਚਾਹੀਦਾ ਆਮ ਜਨਤਾ ਦੇ ਲਈ ਜੋ ਕਿ ਅ, ਜਨਤਾ ਨੂੰ ਭੁਗਤਣਾ ਨਾ ਪਵੇ।
ਦੇਖੋ, ਸਰਕਾਰ ਨੇ ਤਾਂ ਆਪਣੀ ਰਾਜਨੀਤੀ ਚਲਾਉਣੀ ਹੈ, ਆਪਣੀਆਂ ਰੋਟੀਆਂ ਸੇਕਣੀ,
ਹੂੰ
ਕਿ ਜੇ ਉਹ ਜੰਗ ਕਰ- ਕਰਦੇ ਪਏ ਆ ਤੇ ਉਹਦਾ ਅਸਰ ਤਾਂ ਸਿਰਫ ਆਮ ਜਨਤਾ ਤੇ ਪੈ ਰਿਹਾ।
ਹੂੰ
ਬਾਕੀ ਉਹ ਪੋਲੀਟੀਸ਼ਨ ਦੇ ਕੋਲ ਤਾਂ ਪੈਸਾ ਆਪਣੇ ਆਈ ਜਾਣਾ, ਤਨਖਾਹਾਂ ਪੈ ਜਾਣੀਆਂ, ਸਰਕਾਰੀ ਮੁਲਾਜ਼ਮ ਨੇ ਸਾਰਾ ਕੁਝ, ਉਹਨਾਂ ਨੂੰ ਤਨਖਾਹਾਂ ਪੈ ਜਾਣੀਆਂ।
ਹੂੰ
ਆਮ ਮੁਲਾਜ਼ਮ ਹੈ ਜਿਹੜਾ, ਜਨਤਾ ਨੌਕਰੀ ਕਰਦੀ ਪਈ ਹੈ, ਕੋਈ ਦਿਹਾੜੀਦਾਰ ਆ, ਕੋਈ ਕਿੱਦਾਂ ਦਾ, ਅਗਲਾ ਰੋਜ਼ ਕਮਾਏਗਾ ਤਾਂ ਖਾਏਗਾ ਬਸ।
ਅੱਛਾ, ਆਪਰੇਸ਼ਨ ਸਿੰਦੂਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਪਰੇਸ਼ਨ ਸਿੰਦੂਰ ਜੋ ਵੀ ਚੱਕਿਆ ਮੁੱਦਾ ਵਧੀਆ ਚੱਕਿਆ, ਪਰ ਲੇਕਿਨ ਇਹਨਾਂ ਕੋਲ ਇੱਥੇ ਜਿਹੜੇ ਪੰਜ ਜਿਹੜੇ ਸੀਗੇ ਅੱਤਵਾਦੀ, ਉਹ ਤਾਂ ਇਹਨਾਂ ਕੋਲ ਫੜੇ ਨਹੀਂ ਗਏ। ਇਹਨਾਂ ਨੇ ਉੱਥੇ ਅਟੈਕ ਕਰਕੇ ਕਹਿਤਾ ਵੀ ਅਸੀਂ ਉੱਥੇ ਉਹਨਾਂ ਨੇ ਸਤਾਈ ਦੋ ਸੌ ਦਸ ਕੁਛ ਇੰਨੇ ਬੰਦੇ ਮਾਰ ਦਿੱਤੇ।
ਹੂੰ ਹੂੰ ਅੱਛਾ, ਅ, ਕਿਸ ਤਰ੍ਹਾਂ ਦੇਖਦੇ ਹੋ ਪਾਕਿਸਤਾਨ ਦੀ ਇੱਕ ਤਸਵੀਰ ਜਿਹੜੀ ਕੀ ਆ ਮੀਡੀਆ ਦੇ ਵਿੱਚ ਵਾਇਰਲ ਹੋ ਰਹੀ ਸੀਗੀ ਕਿ ਉਹਨਾਂ ਨੂੰ ਸ਼- ਅ, ਸ਼ਰਧਾਂਜਲੀ ਦਿੱਤੀ ਜਾ ਰਹੀ ਸੀਗੀ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਾਕਿਸਤਾਨ ਦੇ ਸਾਰੇ ਆਫੀਸਰ ਰਲੇ ਮਿਲੇ, ਸਰਕਾਰ ਉੱਥੇ ਦੀ ਸਾਰੀ ਰਲੀ ਮਿਲੀ ਹੈ ਅੱਤਵਾਦੀਆਂ ਦੇ ਨਾਲ,
ਹੂੰ ਕਿਤੇ ਨਾ ਕਿਤੇ
ਕਿਉਂਕਿ ਉਹ ਪਾਕਿਸਤਾਨ ਹੀ ਅੱਤਵਾਦ ਨੂੰ ਪ੍ਰਮੋਟ ਕਰਦਾ।
ਹੂੰ
ਜੇ ਉਹ ਚੀਜ਼ਾਂ ਛੱਡ ਦੇਣ, ਦੇਖੋ ਕਿੱਡਾ ਗੂੜਾ ਰਿਸ਼ਤਾ ਚੱਲਦਾ ਆ ਰਿਹਾ, ਇੱਥੋਂ ਕਿੰਨਾ ਕੁਝ ਜਾ ਰਿਹਾ ਉਹਨਾਂ ਨੂੰ,
ਹੂੰ
ਸਾਡੀ ਇੰਡੀਅਨ ਗਵਰਨਮੈਂਟ ਕਿੰਨਾ ਕੁਝ ਦੇ ਰਹੀ ਹੈ, ਲੇਕਿਨ ਉਹਨਾਂ ਨੂੰ ਫਿਰ ਵੀ ਖਾਣਾ ਨਹੀਂ ਆ ਰਿਹਾ।
ਹੂੰ ਹੂੰ ਠੀਕ ਹੈ। ਸੋ ਇਹ ਆਮ ਜਨਤਾ ਦੀ ਅਸੀਂ ਰਾਏ ਜਾਣ ਰਹੇ ਹਾਂ, ਦੁਕਾਨਦਾਰ ਆ, ਦੁਕਾਨਦਾਰਾਂ ਦੀ ਅਸੀਂ ਰਾਏ ਜਾਣ ਰਹੇ ਹਾਂ ਕਿ ਅ, ਜੇਕਰ ਅ, ਤਣਾਅਪੂਰਨ ਮਾਹੌਲ ਬਣਦਾ ਵਾ ਤੇ ਕੀ ਅਸਰ ਰਹੇਗਾ ਵਪਾਰੀਆਂ ਤੇ, ਕੀ ਅਸਰ ਰਹੇਗਾ ਦੁਕਾਨਦਾਰਾਂ ਤੇ, ਕੀ ਅਸਰ ਰਹੇਗਾ ਕਸਟਮਰਾਂ ਤੇ, ਕਿਉਂਕਿ ਅ, ਆਏ ਗਏ ਦਿਨਾਂ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਵਾ ਕਿ ਲੋਕ ਆਪਣਾ ਜਿਹੜੇ ਕਿ ਰਾਸ਼ਨ ਇਕੱਠਾ ਕਰਨ ਨੂੰ ਇਕੱਠਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜੀ ਅ, ਦੁਕਾਨਦਾਰਾਂ ਦੀ ਸੇਲ ਹੈ ਉਹ ਦਿਨੋਂ ਦਿਨ ਪ੍ਰਤੀ ਘਟਦੀ ਹੋਈ ਨਜ਼ਰ ਆ ਰਹੀ ਹੈ। ਇਹ ਦੁਕਾਨਦਾਰ ਵੀ ਇੱਕ ਹੋਰ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ, ਤਣਾਅਪੂਰਨ ਮਾਹੌਲ ਹੈ?
ਬਹੁਤ ਬੁਰਾ ਹਾਲ ਹੈ ਭਾਈ, ਬਹੁਤ ਜ਼ਿਆਦਾ।
ਤਣਾਅਪੂਰਨ ਮਾਹੌਲ ਹੈ। ਇੱਕ ਵਪਾਰੀ, ਤੁਸੀਂ ਇੱਕ ਦੁਕਾਨਦਾਰ ਹੋ, ਦੁਕਾਨਦਾਰ ਹੋ ਤੁਸੀਂ, ਤੇ ਕਿਸ ਤਰ੍ਹਾਂ ਦਾ ਦੇਖਦੇ ਹੋ ਇਸ ਚੀਜ਼ ਨੂੰ ਕਿ ਜੰਗ ਦਾ ਅਖਾੜਾ ਜਿਹੜਾ ਲਗਾਤਾਰ ਭਖਦਾ ਜਾ ਰਿਹਾ ਵਾ, ਉਹ ਉਸ ਚੀਜ਼ ਨੂੰ ਕਿਸ ਦੇਖਦੇ ਹੋ ਤੁਸੀਂ?
ਸਾਰੇ ਪਰੇਸ਼ਾਨ ਆ ਇਸ ਟਾਈਮ, ਸਾਰੇ ਪਰੇਸ਼ਾਨ ਆ। ਹਾਂਜੀ, ਬਹੁਤ ਜ਼ਿਆਦਾ। ਬਸ ਅਸੀਂ ਇਹ ਸੋਚਦੇ ਆ ਕਿ ਇਸ ਟਾਈਮ ਜਿੰਨਾ ਹੀ ਮਾਹੌਲ ਆ, ਦੁਕਾਨ ਦਾ ਸਾਰੇ ਪਰੇਸ਼ਾਨ ਆ ਭਾਈ।
ਹੂੰ
ਮਾਹੌਲ ਜੰਗ ਹੈ ਨਹੀਂ ਹੈ ਤਾਂ ਕੁਛ ਨਹੀਂ ਪਤਾ, ਇਹ ਤਾਂ ਮੀਡੀਆ ਦੀ ਖਬਰਾਂ ਫੈਲੀ ਜਾਂਦੀ ਆ, ਲੋਕੀ ਡਰੀ ਜਾਂਦੇ ਆ, ਲੋਕੀ ਪਿੰਡਾਂ 'ਚ ਭੱਜੀ ਜਾਂਦੇ ਆ।
ਹੂੰ
ਇਸ ਟਾਈਮ ਮਾਹੌਲ ਬਹੁਤ ਜ਼ਿਆਦਾ, ਆਮ ਆਮ ਆਦਮੀ ਮਰਦਾ, ਆਮ ਆਦਮੀ ਮਰਦਾ।
ਆਮ ਆਦਮੀ
ਇਸ ਤਾਂ ਕੰਮ ਕਾਰ ਹੈ ਨਹੀਂ, ਬਾਜ਼ਾਰਾਂ 'ਚ ਬੁਰਾ ਹਾਲ ਆ ਕਿ ਬੋਣੀ ਤੱਕ ਵੀ ਨਹੀਂ ਹੁੰਦੀ ਇਸ ਟਾਈਮ, ਇੰਨਾ ਬੁਰਾ ਹਾਲ ਆ।
ਹੂੰ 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 ਅੱਛਾ, ਸਵੇਰ ਦੇ ਤੁਸੀਂ ਇੱਥੇ ਆਏ ਹੋ, ਕੁਛ ਕੋਈ ਕੋਈ
ਇਹੀ ਆ। ਸਵੇਰ ਦੇ ਅੱਠ ਵਜੇ ਆਏ ਆ, ਤਿੰਨ ਸੌ ਵਜੇ ਬਟ ਕੇ ਬੈਠੇ ਆਪਾਂ।
ਤਿੰਨ ਸੌ ਰੁਪਏ ਵਟਿਆ ਵਾ।
ਹਾਂਜੀ,
ਅੱਛਾ, ਅ, ਪਿਛਲੇ ਕੁਝ ਸਮੇਂ ਤੋਂ ਬਾਈ ਅਪ੍ਰੈਲ ਤੋਂ ਪਹਿਲਾਂ ਜਦੋਂ ਇਹ ਹਮਲਾ ਨਹੀਂ ਹੋਇਆ ਸੀਗਾ ਆਤੰਕਵਾਦੀਆਂ ਦਾ, ਤੇ ਉਸ ਤੋਂ ਪਹਿਲਾਂ ਕਿੱਦਾਂ ਰਨਿੰਗ ਸੀਗੀ?
ਥੋੜਾ ਠੀਕ ਸੀ ਬਾਜ਼ਾਰ ਉਸ ਟਾਈਮ, ਬਾਜ਼ਾਰ ਠੀਕ ਸੀ, ਨਾ ਮਾੜਾ ਨਾ ਤੇਜ਼ੀ, ਬਾਜ਼ਾਰ ਠੀਕ ਸੀ ਉਸ ਟਾਈਮ।
ਉਸ ਟਾਈਮ ਵਧੀਆ ਸੀ। ਤੇ ਅੱਛਾ, ਜਦੋਂ ਇਹ ਅ, ਜੰਗ ਦਾ ਅਖਾੜਾ ਸ਼ੁਰੂਆਤ ਹੋਈ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ,
ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਬਾਜ਼ਾਰ ਦਾ। ਮੈਂ ਤੁਹਾਨੂੰ ਕਿਹਾ ਆਮ ਆਦਮੀ ਮਰਦਾ ਪਿਆ ਇਸ ਟਾਈਮ।
ਮਰ ਰਿਹਾ ਵਾ।
ਹਾਂ, ਵੱਡੇ ਵੱਡੇ ਬੰਦੇ ਨੂੰ ਕੀ ਫਰਕ ਪੈਂਦਾ, ਜਿਹੜੇ ਪੈਸੇ ਵਾਲੇ ਉਹਨਾਂ ਕੋਈ ਫਰਕ ਨਹੀਂ ਹੈ, ਉਹਨਾਂ ਕੋਲ ਸਭ ਕੁਛ ਹੈ।
ਹੂੰ
ਜਿਹੜੇ ਬੰਦੇ ਮੀਡੀਅਮ ਕਲਾਸ ਦੇ ਆ ਉਹ ਤਾਂ ਮਰੇ ਪਏ ਆ, ਉਹ ਤਾਂ ਉਹਨਾਂ ਦਾ ਬੁਰਾ ਬੁਰਾ ਹਾਲ ਆ।
ਹੂੰ ਹੂੰ ਅੱਛਾ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੋ ਕਿ ਆਮ ਵਿਅਕਤੀ ਨਾ ਮਰੇ?
ਸਰਕਾਰ ਨੂੰ ਬਸ ਅਸੀਂ ਇਹੀ ਕਹਿੰਦੇ ਆ, ਜੋ ਹੀ ਕਦਮ ਚੱਕਣਾ ਸੋਚ ਸਮਝ ਕੇ ਚੱਕੇ, ਬਸ ਇਹੀ ਕਹਿੰਦੇ ਆਪਾਂ।
ਹੂੰ ਸੋ ਸੋ
ਬਾਕੀ ਆਮ ਆਦਮੀ ਦਾ ਖਿਆਲ ਕਰੇ, ਬਸ
ਅੱਛਾ, ਜਿਹੜੇ ਆਤੰਕੀ ਹਮਲੇ ਹੋਏ ਆ ਪੰਜਾਬ ਭਾਰਤ ਦੇ ਵਿੱਚ, ਪਹਿਲਗਾਮ ਦੇ ਵਿੱਚ, ਕਸ਼ਮੀਰ ਦੇ ਵਿੱਚ, ਕਿਉਂਕਿ ਆਤੰਕੀ ਹਮਲਿਆਂ ਨੂੰ ਉਹ ਜਵਾਬ ਮੂੰਹ ਤੋਂ ਜਵਾਬ ਦੇਣਾ ਚਾਹੀਦਾ?
ਦੇਣਾ ਚਾਹੀਦਾ ਜੀ, ਉਹ ਤਾਂ ਬਹੁਤ ਜ਼ਰੂਰੀ ਹੈ।
ਧਰਮ ਪੁੱਛ ਕੇ ਗੋਲੀ ਮਾਰੀ ਹੈ, ਦੇਣਾ ਚਾਹੀਦਾ ਕਿ ਧਰਮ ਕਿਹੜਾ ਹੁੰਦਾ ਹੁਣ ਪੁੱਛ
ਇੱਦਾਂ ਨਹੀਂ ਧਰਮ ਕੁੱਟ ਕੇ ਅਸੀਂ ਨਹੀਂ ਕਹਿੰਦੇ, ਜਿਹੜਾ ਬੰਦਾ ਜਿਹੜਾ ਇਹ ਹਮਲਾ ਹੋਇਆ ਉਹਦਾ ਤਾਂ ਜਵਾਬ ਦੇਣਾ ਚਾਹੀਦਾ, ਅਸੀਂ ਇਹ ਕਹਿੰਦੇ ਆ।
ਵਿਅਕਤੀ ਜਿਹੜਾ ਇਹਦੇ ਵਿੱਚ ਘਸੀਟਦਾ ਵਾ, ਇਹਦੇ ਵਿੱਚ ਮਰਦਾ ਵਾ, ਆ ਜਿਹੜੇ ਵੱਡੇ ਘਰਾਣਿਆਂ ਦੇ ਘਰ ਲੋਕ ਨੇ ਉਹ ਇਹਦੇ ਵਿੱਚ ਨਹੀਂ ਫਸਦੇ। ਤੇ ਹੋਰ ਵੀ ਦੋ ਚਾਰ ਲੋਕਾਂ ਦੀ ਰਾਏ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਇਹ ਮਾਹੌਲ ਦੇਖਦੇ ਆ। ਸਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤਣਾਅਪੂਰਨ ਮਾਹੌਲ ਜਿਹੜਾ ਬਣਦਾ ਹੋਇਆ ਨਜ਼ਰ ਆਇਆ ਦੋ ਦੇਸ਼ਾਂ ਦੇ ਵਿੱਚ?
ਭਾਜੀ, ਮਾਹੌਲ ਬੜਾ ਇਸ ਟਾਈਮ ਗਰਮ ਹੈ, ਕੁਝ ਕਹਿ ਨਹੀਂ ਸਕਦੇ ਇਸ ਬਾਰੇ।
ਹਾਂ ਹੂੰ ਹੂੰ ਅੱਛਾ, ਅ, ਵਪਾਰ ਦੀ ਗੱਲ ਕਰ ਲਈਏ, ਵਪਾਰ ਕਿਸ ਤਰ੍ਹਾਂ ਦਾ?
ਬਾਕੀ ਲਾਈ ਬੈਠੇ ਆ, ਪੁੱਛੋ ਉਹਨਾਂ ਨੂੰ। ਬਾਹਰ ਬਿਲਕੁਲ ਠੰਡਾ ਭਾਈ, ਮੰਦਾ ਹੋ ਗਿਆ, ਖਤਮ।
ਠੰਡਾ ਹੋ ਗਿਆ। ਤੇ ਗਾਹਕ ਵਗੈਰਾ ਆ ਰਿਹਾ ਕੋਈ? ਤੁਸੀਂ ਸਵੇਰ ਦੇ ਇੱਥੇ ਬੈਠੇ।
ਵਿਹਲੇ ਬੈਠੇ ਆ ਤੁਹਾਡੇ ਸਾਹਮਣੇ, ਕੁਰਸੀ ਲਗਾ ਕੇ ਬਾਹਰ ਹੀ ਬੈਠੇ ਆ, ਅੰਦਰ ਤਾਂ ਬੈਠੇ ਨਹੀਂ।
ਹੂੰ ਹੂੰ
ਖਤਮ ਹੈ ਕੰਮ ਸਾਰਾ।
ਲੱਗਦਾ ਕਿਤੇ ਨਾ ਕਿਤੇ ਇਹ ਆਤੰਕਵਾਦੀ ਦਾ ਖਾਤਮਾ ਹੋਣਾ ਚਾਹੀਦਾ।
ਭਾਈ, ਹੋਣਾ ਚਾਹੀਦਾ ਹੈਗਾ ਤਾਂ ਆਪਣਾ ਆਪਣਾ ਕੰਮ ਖਰਾਬ ਹੋ ਜਾਏਗਾ ਸਾਰਾ ਦਾ ਸਾਰਾ।
ਹੂੰ
ਹੋਣਾ ਚਾਹੀਦਾ।
ਠੀਕ ਹੈ, ਤੁਹਾਡੀ ਰੁਝਾਨ ਕੀ ਹੈ ਸਰਕਾਰ ਨੂੰ?
ਸਾਡੀ ਸਰਕਾਰ ਨੂੰ ਕਿ ਜਦ ਤੱਕ ਮਸਲਾ ਹੱਲ ਕੀਤਾ ਜਾਵੇ ਯਾਰ, ਬਹੁਤ ਪ੍ਰੋਬਲਮ ਹੋ ਰਹੀ ਲੋਕਾਂ ਨੂੰ।
ਹੂੰ
ਹੁਣ ਦੇਖੋ, ਕੰਮ ਹੀ ਕਾਰ ਖਤਮ, ਠੱਪ ਹੋ ਗਿਆ, ਤੋਂ ਹਫਤਾ ਹੋ ਗਿਆ, ਬੁਰਾ ਹੀ ਹਾਲ ਹੈ।
ਹੂੰ ਹਫ਼ਤਾ ਹੋ ਗਿਆ, ਠੀਕ ਹੈ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਕਾਰ ਨੂੰ ਕੁਛ ਨਾ ਕੁਛ ਤੇ ਇਸ ਚੀਜ਼ ਬਾਰੇ ਜ਼ਰੂਰ ਕਰਨਾ ਚਾਹੀਦਾ ਵਾ। ਮੈਂ ਇਸ ਵਕਤ Ludhiana ਦੇ ਘੰਟਾ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵਪਾਰੀਆਂ ਦੇ ਨਾਲ ਤੇ ਅਤੇ ਦੁਕਾਨਦਾਰ ਦੇ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਕਿਹਾ ਕਿ ਅ, ਤਣਾਅਪੂਰਨ ਮਾਹੌਲ 'ਚ ਇਸ ਨੂੰ ਗ- ਬਹਿ ਕੇ ਜਰੀਏ ਗੱਲ ਸੁਲਝਾ ਦੇਣੀ ਚਾਹੀਦੀ ਹੈ ਤਾਂ ਕਿ ਜਿਹੜਾ ਵਪਾਰ ਆ ਉਹ ਚੱਲਦਾ ਚੱਲ ਜਾਵੇ। ਕਈ ਲੋਕਾਂ ਦਾ ਇਹ ਕਹਿਣਾ ਕਿ ਅ, ਵੱਡੇ ਘਰਾਂ ਨੂੰ ਕੀ ਅ, ਫਰਕ ਪੈਣਾ ਵਾ? ਅ, ਫਰਕ ਤਾਂ ਆਮ ਜਨਤਾ ਨੂੰ ਪੈਣਾ ਵਾ, ਫਰਕ ਤਾਂ ਆਮ ਵਿਅਕਤੀਆਂ ਨੂੰ ਪੈਣਾ ਵਾ, ਵੱਡੇ ਘਰਾਂ ਨੂੰ ਕੋਈ ਫਰਕ ਨਹੀਂ ਪੈਣਾ। ਪਰ ਉਹਨਾਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ, ਸਰਕਾਰ ਨੂੰ ਸੰਦੇਸ਼ ਦਿੱਤਾ ਹੈ ਕਿ ਇਸ ਸਥਿਤੀ ਬਾਰੇ ਜਿਹੜੇ ਕੀ ਹੈ ਜ਼ਰੂਰ ਸੋਚਿਆ ਜਾਵੇ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਹੋਰ ਖਬਰਾਂ ਦੇ ਲਈ ਸਾਡੇ ਨਾਲ ਜੁੜੇ ਰਹੋ Ludhiana Live. ਹਾਨੀ ਦੇ ਨਾਲ ਯੁੰਮ ਰਿਪੋਰਟ। ਧੰਨਵਾਦ।